ਨਵੇਂ ਸ਼ਹਿਰ ਦੇ ਪ੍ਰਧਾਨ ਸਾਡੇ ਮੰਗੂਪੁਰ ਸਾਹਿਬ ਪੁਰਾਣੇ ਪ੍ਰਧਾਨ ਅਲੀ ਚੱਕੀ ਜੀ ਸਤ ਲੋਚਨ ਸਿੰਘ ਸੁਰਗਵਾਸੀ ਉਹਨਾਂ ਦੇ ਧਰਮ ਪਤਨੀ ਨੀਨਾ ਜੀ ਤੇ ਬਹੁਤ ਸਾਰੇ ਸਾਡੇ ਹੋਰ ਇੱਥੇ ਸਾਥੀ ਸਾਡੇ ਬਲਾਕਾਂ ਦੇ ਪ੍ਰਧਾਨ ਮਹਿਲਾ ਕਾਂਗਰਸ ਬਾਕੀ ਸਾਰੇ ਸਾਥੀ ਇੱਥੇ ਆਏ ਨੇ ਅਸੀਂ ਸਾਰੇ ਇੱਥੇ ਆ ਕੇ ਅੱਜ ਹਾਜ਼ਰੀ ਭਰਨ ਵਾਸਤੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਇਸ ਪਿੱਤਰ ਸਾਂਤੇ ਅੱਜ ਸਾਰੇ ਇਥੇ ਆਪਣੀ ਹਾਜ਼ਰੀ ਪਰਵਾਸੇ ਆਏ ਆਂ ਇਸ ਲਈ ਜਿਹੜੀ ਜਿਸ ਕਿਸਮ ਦੇ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ ਵਿਸ਼ੇਸ਼ ਤੌਰ ਸਾਡਾ ਸਿੱਖ ਭਾਈਚਾਰਾ ਜਿਹੜਾ ਬਹੁਤ ਪ੍ਰਭਾਵਿਤ ਹੋਇਆ ਸਾਡੇ ਸਿੱਖ ਇੰਸਟੀਚੂਨ ਜਿਹੜੇ ਨੇ ਉਹ ਸਮੁੱਚੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਗੈਰ ਪੰਜਾਬੀਆਂ ਨੂੰ ਸਿੱਖ ਭਾਈਚਾਰੇ ਨੂੰ ਗੈਰ ਸਿੱਖ ਭਾਈਚਾਰੇ ਨੂੰ ਸਾਰੇ ਹੀ ਉਥੇ ਨਕਮਸਤਕ ਹੁੰਦੇ ਨੇ ਉਹਨਾਂ ਦਾ ਇੱਜ਼ਤ ਉਹਨਾਂ ਦਾ ਮਾਨ ਉਹਨਾਂ ਦਾ ਸਨਮਾਨ ਕਰਦੇ ਨੇ ਨੀਰਾ ਵੀ ਐਜ਼ ਲੀਡਰ ਆਫ অপੋਜੀਸ਼ਨ ਇਹ ਮੰਨਣਾ ਹੈ ਕਿ ਧਾਰਮਿਕ ਅਫੇਅਰਸ ਕਿਸੇ ਕਮਿਊਨਿਟੀ ਦੇ ਹੋ ਕਿਸੇ ਧਰਮ ਦੇ ਹੋ ਸਰਕਾਰ ਨੂੰ ਉਹਦੇ ਉੱਤੇ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਦਾਖਲਤ ਕਰਨੇ ਦੀ ਮਿਸਟਰ ਪੰਜਾਬ ਨੇ ਪਿਛਲੇ ਦਿਨੀ ਜਿਸ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ ਜਿਸ ਕਿਸਮ ਦੇ ਅਲੀਗੇਸ਼ਨਸ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਤੇ ਲਾਏ ਨੇ ਜਿਹੜੇ ਬਹੁਤ ਸਾਰੇ ਅਲੀਗੇਸ਼ਨਸ ਕਲਤ ਵੀ ਸਾਬਤ ਹੋਏ ਸਾਡੀ ਪਾਰਟੀ ਇੰਟਰਨੈਸ਼ਨਲ ਕਾਂਗਰਸ ਇੱਕ ਸੈਕੂਲਰ ਤੇ ਨੈਸ਼ਨਲਿਸਟ ਜਮਾਤ ਹੈ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚ ਗੁਜ਼ਰ ਗਿਆ ਪਾਸਟ ਹਿਸਟਰੀ ਵੀ ਸਾਡੀ ਇਹੋ ਜੀ ਹੈ ਪੰਜਾਬ ਬਹੁਤ ਭਾਰੀ ਸੰਕਟ ਚ ਗੁਜ਼ਰਿਆ ਬਹੁਤ ਵੱਡੇ ਪੇਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ ਹੈ ਕਿਰਪਾ ਕਰੋ ਥੋੜੀ ਜੀ ਮੈਚਿਓਰਿਟੀ ਦਿਖਾਓ ਥੋੜਾ ਜਿਹਾ ਧੀਰਜ ਦਿਖਾਓ ਸੁਚੱਜੇ ਢੰਗ ਨਾਲ ਆਪਾਂ ਚੀਜ਼ਿੰਗ ਸਟ੍ਰੀ ਕਰੀਏ ਪੰਜਾਬ ਦੇ ਵਿੱਚ ਆਪਸੀ ਪਾਈਚਾਰੇ ਦੀ ਬਹੁਤ ਵੱਡੀ ਲੋੜ ਹੈ। ਇੱਕ ਇਹੋ ਜਿਹਾ ਸੂਬਾ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ। ਇੱਥੋਂ ਦਾ ਜਿਹੜਾ ਮੁਖੀ ਹੁੰਦਾ ਹੈ, ਮੁੱਖ ਮੰਤਰੀ ਜਿਹੜਾ ਹੁੰਦਾ ਹੈ। ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ। ਕੋਈ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ ਉਹ ਬਹੁਤ ਠਰਾਬ ਦੇ ਨਾਲ ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਜਾਂਦੇ ਦਿਨਾਂ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ ਅਲੀਗੇਸ਼ਨ ਲਾ ਦਿੱਤੇ ਬਹੁਤ ਕੁਝ ਆਪਣੇ ਨਾਲ ਖੜਿਆ ਹੈ ਅਲਟੀਮੇਟਲੀ ਉਹ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨਹੀਂ ਖੇਲੇ ਤਾਂ ਮੈਂ ਚਾਹਾਂਗਾ ਇਥੇ ਇਸ ਪੁੱਤਰ ਸੰਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਗੱਲ ਨਹੀਂ ਕਰਨਾ ਚਾਹਾਂਗਾ ਮੈਂ ਇਹ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਜ਼ਖਮਾਂ ਤੇ ਮਲਮ ਲੱਗੇ ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ ਚ ਕੋਸ਼ਿਸ਼ ਨਾ ਕਰੋ ਸੋ ਮੈਂ ਇੰਨੇ ਹੀ ਕਹਿੰਦਾ ਹੋਇਆ ਸਰ ਬਟਾਲਾ ਦੇ ਤੋਂ ਬਿਆਨ ਸਾਹਮਣੇ ਆ ਰਿਹਾ ਹੈ ਕੱਲ ਸੀ ਹਾਂਜੀ ਬਟਾਲਾ ਦੇ ਬਿਆਨ ਆ ਰਿਹਾ ਕਿ ਆਪ ਇਹ ਮਜ਼ਾਰ ਹੈ ਜਾਂ ਗੁਰਦੁਆਰਾ ਸਾਹਿਬ ਹੈ ਕੀ ਹੈ ਮੈਂ ਨਹੀਂ ਚਾਹੁੰਦਾ ਮੈਂ ਇਸ ਤੋਂ ਅੱਗੇ ਮੈਂ ਇਸ ਕਿਸੇ ਗੱਲ 'ਚ ਮੈਂ ਤੇ ਜਿੰਨੀ ਕ ਆਪਣੀ ਗੱਲ ਰੱਖਣੀ ਸੀ ਉਨੀ ਰੱਖ ਦਿੱਤੀ ਹਜਵਾ ਸਾਹਿਬ ਤੁਸੀਂ ਇੱਥੇ ਆਏ ਆ ਤੁਸੀਂ ਆਏ ਤੁਸੀਂ ਕਿਸ ਤਰ੍ਹਾਂ ਦਾ ਸਤਾਰਾ ਦੇਖਿਆ ਗੁਰੂਬਾਰੇ ਜਗੂ ਗੁਰਸਾਹਿਬ ਦੇ ਵੇਖੋ ਗੱਲ ਇਸ ਤਰ੍ਹਾਂ ਮੈਂ ਆਪਣੀ ਗੱਲ ਰੱਖ ਦਿੱਤੀ ਹੈ ਇਸ ਤੋਂ ਅੱਗੇ ਮੈਂ ਕੋਈ ਗੱਲ ਨਹੀਂ ਰੱਖਣਾ ਥੈਂਕ ਯੂ ਸਰ ਠੀਕ ਹੈ